ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਸੋ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਆਪਣੀ ਸਬਜ਼ੀਆਂ ਵਾਲੀ ਬਗੀਚੀ, ਦਾਲਾਂ ਸਬਜ਼ੀਆਂ ਵਾਲੀ ਬਗੀਚੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਦੇਖਣਾ ਕਿ ਮੈਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਤੇ ਦਾਲਾਂ ਆਪਣੇ ਖੇਤ ਵਿੱਚ ਲਗਾਈਆਂ ਨੇ, ਆਪਣੀ ਬਗੀਚੀ ਵਿੱਚ ਲਗਾਈਆਂ ਨੇ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਆਪਣੀ ਬਗੀਚੀ। ਸਭ ਤੋਂ ਪਹਿਲਾਂ ਇਹ ਦੇਖੋ ਜੀ, ਇਹ ਨੇ ਆਪਣੇ ਛੋਲੇ। ਇਹ ਅੱਧਾ ਕਿਆਰਾ ਆਪਾਂ ਛੋਲਿਆਂ ਦਾ ਬੀਜਿਆ ਆ। ਤੇ ਇੱਧਰਲੇ ਪਾਸੇ ਖੜੀ ਆ ਜੀ ਸਰੋਂ, ਜਿਹੜੀ ਆਪਾਂ ਤੇਲ ਵਾਸਤੇ ਬੀਜੀ ਸੀ। ਇਹਨੂੰ ਫਲੀਆਂ ਲੱਗ ਆਈਆਂ ਨੇ, ਆ ਦੇਖੋ। ਤੇ ਛੋਲਿਆਂ ਨੂੰ ਵੀ ਫੁੱਲ ਲੱਗਣ ਲੱਗ ਗਏ, ਆ ਦੇਖੋ। ਤੇ ਇੱਧਰਲੇ ਪਾਸੇ ਬੀਜੇ ਹੋਏ ਨੇ ਜੀ ਪਿਆਜ਼। ਇਹ ਨੇ ਆਪਣੇ ਪਿਆਜ਼। ਤੇ ਵਿੱਚ ਲਾਈ ਹੈ ਜੀ ਆਪਣੇ ਗੋਭੀ ਆਹ, ਤੇ ਇੱਧਰ ਵੀ ਲਾਈ ਹੈ ਥੋੜ੍ਹੀ ਜਿਹੀ। ਆਹ ਹੈਗੀ ਹੈ ਜੀ ਜਮੈਣ, ਆਹ ਵੱਟਾਂ ਤੇ ਲਾਈ ਆਪਣੀ ਜਮੈਣ। ਆਹ ਦੇਖੋ, ਇਹਨੂੰ ਲੱਗਣ ਲੱਗ ਗਈ। ਇਹ ਸਾਰੀ ਵੱਟ ਤੇ ਲਾਈ ਆ ਆਪਣੇ ਇਹ। ਤੇ ਆਹ ਵੀ ਗੋਭੀ ਲਾਈ ਆ ਵੱਟਾਂ ਤੇ।
ਤੇ ਆਹ ਆ ਗਏ ਜੀ ਮੇਥੇ, ਆਹ ਦੇਖੋ। ਇਹ ਮੇਥਿਆਂ ਦੀ ਕਿਆਰੀ ਆ, ਇਹਦੇ ਨਾਲ ਆਹ ਪਾਲਕ ਦੀ ਆ। ਤੇ ਆਹ ਆ ਗਈ ਜੀ ਸੌਂਫ, ਇਹ ਸੌਂਫ ਦੀ ਕਿਆਰੀ ਬੀਜੀ ਆ। ਆਹ ਦੇਖੋ, ਇਹਨੂੰ ਵੀ ਲੱਗਣ ਲੱਗ ਗਈ ਸੌਂਫ। ਇਹ ਤਿੰਨ ਕੁ ਲਾਈਨਾਂ ਆਪਾਂ ਬੀਜੀਆਂ ਨੇ ਸੌਂਫ ਦੀਆਂ। ਤੇ ਉਹਦੇ ਨਾਲ ਆ ਗਿਆ ਜੀ ਚੁਕੰਦਰ। ਤਿੰਨ ਕੁ ਵੱਟਾਂ ਚੁਕੰਦਰ ਦੀਆਂ ਲਾਈਆਂ ਨੇ। ਆਹ ਦੇਖੋ। ਤੇ ਇਹਦੇ ਨਾਲ ਆ ਗਈ ਬੰਦ ਗੋਭੀ ਜੀ। ਇਹ ਆ ਗਿਆ ਜੀ ਧਨੀਆ। ਜਿਹੜਾ ਕਿ ਆਪਾਂ ਪਕਾਵਾਂਗੇ, ਪਕਾ ਕੇ ਫਿਰ ਇਹ ਆਪਾਂ ਜੋ ਮਸਾਲਾ ਕੁਟਾਵਾਂਗੇ, ਉਹਦੇ ਵਿੱਚ ਪਾਵਾਂਗੇ ਇਹ। ਤੇ ਇੱਧਰ ਆ ਗਈ ਚਾਈਨਾ ਦੀ ਸਰ੍ਹੋਂ, ਚੈਨੀ ਸਰ੍ਹੋਂ ਕਹਿੰਦੇ ਨੇ ਇਹਨੂੰ। ਇਹ ਵੀ ਪਕਾਵਾਂਗੇ ਆਪਾਂ, ਬੀਜ ਰੱਖ ਲਾਂਗੇ, ਫਿਰ ਗਾਹਾਂ ਨੂੰ ਬੀਜ ਦਾਂਗੇ। ਤੇ ਇੱਥੇ ਹੈਗੇ ਜੀ ਮਟਰ ਆਪਣੇ, ਮਟਰ ਖਤਮ ਹੋ ਗਏ ਜੀ, ਕੋਈ ਕੋਈ ਬੂਟਾ ਖੜ੍ਹਾ ਵਿੱਚ। ਤੇ ਆਹ ਆ ਗਈਆਂ ਗਾਜਰਾਂ ਜੀ। ਤੇ ਇਹਦੇ ਨਾਲ ਹੈਗੀ ਆ ਜੀ ਮੇਥੀ, ਇਹ ਵੀ ਹੁਣ ਪੱਕਣ ਲੱਗ ਗਈ, ਇਹਨੂੰ ਵੱਢ ਕੇ ਸੁਕਾ ਲਾਂਗੇ ਤੇ ਬਾਅਦ ਵਿੱਚ ਆਪਣੇ ਕੰਮ ਆਊ ਇਹ। ਤੇ ਇਹਦੇ ਨਾਲ ਖੜ੍ਹਾ ਜੀ ਲਸਣ, ਇਹ ਲਸਣ ਦੀ ਕਿਆਰੀ ਆ।
ਤੇ ਲਸਣ ਦੇ ਵਿੱਚ ਆਪਾਂ ਨੇ ਸ਼ਿਮਲਾ ਮਿਰਚ ਲਾਈ ਆ। ਆਹ ਦੇਖੋ, ਇਹ ਸ਼ਿਮਲਾ ਮਿਰਚ ਦੀ ਪਨੀਰੀ ਲਿਆ ਕੇ ਵਿੱਚ ਲਾਈ ਆ। ਜਦ ਨੂੰ ਆਪਾਂ ਲਸਣ ਪੱਟਣਾ, ਉਦੋਂ ਨੂੰ ਇਹ ਫਿਰ ਤਿਆਰ ਹੋ ਜੂਗੀ। ਉਹ ਦੇਖੋ। ਤੇ ਇਹ ਵੱਟਾਂ ਤੇ ਲਾਏ ਨੇ ਜੀ ਆਪਾਂ ਨੇ ਚੱਪਣ ਕੱਦੂ। ਇੱਧਰਲੇ ਪਾਸੇ ਖੜੇ ਨੇ ਜੀ ਬਤਾਊਂ ਆਪਣੇ, ਬੈਂਗਣੀ। ਆਹ ਦੇਖੋ ਲੱਗੀ ਹੋਈ ਆ। ਇਹ ਪਰਦੇ ਖੜੇ ਆ ਜੀ ਬੂਟੇ। ਇੱਧਰਲੇ ਪਾਸੇ ਖੜੀਆਂ ਨੇ ਜੀ ਆਪਣੀਆਂ ਪਰ ਦੀਆਂ ਮਿਰਚਾਂ। ਤੇ ਆਹ ਵੀ ਥੋੜ੍ਹੀ ਕੁ ਪਾਲਕ ਬੀਜੀ ਆ, ਇਹ ਆਪਣੀ ਅਗੇਤੀ ਬੀਜੀ ਤੀ ਪਾਲਕ। ਸੋ ਇਹ ਤੀ ਜੀ ਆਪਣੀ ਸਬਜ਼ੀਆਂ ਵਾਲੀ ਬਗੀਚੀ। ਮੈਨੂੰ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਚੀਜ਼ ਦਿਖਾਵਾਂਗਾ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।